ਮਰਹੂਮ ਸਮਾਜ ਸੇਵੀ ਸੰਦੀਪ ਸਿੰਗਲਾ ਦੇ ਜਨਮਦਿਨ ਮੌਕੇ ਵੱਖ-ਵੱਖ ਥਾਈਂ ਲਗਾਏ ਲੰਗਰ ਅਤੇ ਵੱਡੀ ਗਿਣਤੀ ਵਿੱਚ ਲੋੜਵੰਦਾਂ ਨੂੰ ਵੰਡੇ ਗਏ ਕੱਪੜੇ। ਧੂਰੀ ਮਰਹੂਮ ਸਮਾਜ ਸੇਵੀ ਸ਼੍ਰੀ ਸੰਦੀਪ ਸਿੰਗਲਾ ਦੇ ਜਨਮਦਿਨ ਮੌਕੇ ਉਹਨਾਂ ਨੂੰ ਯਾਦ ਨੂੰ ਤਾਜ਼ਾ ਕਰਦਿਆਂ ਉਹਨਾਂ ਦੇ ਪਿਤਾ ਸ਼੍ਰੀ ਅਸ਼ੋਕ ਕੁਮਾਰ ਲੱਖਾ, ਚੇਅਰਮੈਨ ਗਊ ਸੇਵਾ ਕਮਿਸ਼ਨ ਪੰਜਾਬ ਵੱਲੋਂ ਧੂਰੀ ਵਿਖੇ ਵੱਖ-ਵੱਖ ਥਾਈਂ ਲੰਗਰ ਹਜ਼ਾਰਾਂ ਲੋੜਵੰਦਾਂ ਲਈ ਲਗਾਇਆ ਗਿਆ। ਉੱਥੇ ਹੀ ਇਹਨਾਂ ਸਮਾਗਮਾਂ ਵਿੱਚ ਪਹੁੰਚੀ ਮੁੱਖ ਮੰਤਰੀ ਦੀ ਮਾਤਾ ਹਰਪਾਲ ਕੌਰ ਵੱਲੋਂ ਸਿੰਗਲਾ ਪਰਿਵਾਰ ਵੱਲੋਂ ਸੰਦੀਪ ਸਿੰਗਲਾ ਦੀ ਯਾਦ ਵਿੱਚ ਕੀਤੇ ਜਾ ਰਹੇ ਸਮਾਜ ਸੇਵੀ ਕਾਰਜਾਂ ਦੀ ਸ਼ਲਾਘਾ ਕਰਦਿਆਂ ਵੱਡੀ ਗਿਣਤੀ ਵਿੱਚ ਲੰਗਰ ਛਕਣ ਪਹੁੰਚੇ ਲੋਕਾਂ ਨੂੰ ਕੱਪੜੇ ਵੀ ਵੰਡੇ ਗਏ। ਇਸ ਮੌਕੇ ਮਾਤਾ ਹਰਪਾਲ ਕੌਰ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਨੇ ਕਿਹਾ ਕਿ ਸ਼੍ਰੀ ਸੰਦੀਪ ਸਿੰਗਲਾ ਦਾ ਮੁੱਢੋਂ ਹੀ ਸਮਾਜ ਸੇਵਾ ਦਾ ਸੁਭਾਅ ਰਿਹਾ, ਜਿਸ ਦੇ ਚੱਲਦਿਆਂ ਉਸ ਵੱਲੋਂ ਲੰਮਾ ਸਮਾਂ ਕਿਸਾਨੀ ਅੰਦੋਲਨ ਦੌਰਾਨ ਵੀ ਦਿੱਲੀ ਵਿਖੇ ਲੰਗਰ ਲਗਾਏ ਗਏ ਸਨ ਅਤੇ ਪਰਿਵਾਰ ਵੱਲੋਂ ਉਸ ਦੀ ਯਾਦ ਨੂੰ ਲੈ ਕੇ ਕੀਤਾ ਜਾ ਰਿਹਾ ਇਹ ਸ਼ਲਾਘਾਯੋਗ ਹੈ। ਇਸ ਉਪ ਮੌਕੇ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਅਸ਼ੋਕ ਕੁਮਾਰ ਲੱਖਾ ਨੇ ਕਿਹਾ ਹੈ ਕਿ ਉਹਨਾਂ ਦੇ ਹੋਣਹਾਰ ਸੁਪੁੱਤਰ ਸੰਦੀਪ ਸਿੰਗਲਾ ਦੀ ਕਮੀ ਤਾਂ ਕਦੇ ਵੀ ਪੂਰੀ ਨਹੀਂ ਹੋਵੇਗੀ, ਪਰੰਤੂ ਉਹਨਾਂ ਦੇ ਦੋਸਤਾਂ ਤੇ ਸਨੇਹੀਆਂ ਵੱਲੋਂ ਉਸ ਦੀ ਯਾਦ ਨੂੰ ਤਾਜ਼ਾ ਕਰਨ ਲਈ ਪਰਿਵਾਰ ਨੂੰ ਅਜਿਹੇ ਕਾਰਜ ਕਰਨ ਲਈ ਪ੍ਰੇਰਿਆ ਜਾਂਦਾ ਹੈ ਅਤੇ ਪਰਿਵਾਰ ਵੱਲੋਂ ਭਵਿੱਖ ਵਿੱਚ ਵੀ ਉਸ ਦੀ ਯਾਦ ਨੂੰ ਲੈ ਕੇ ਅਜਿਹੇ ਉਪਰਾਲੇ ਲਗਾਤਾਰ ਜਾਰੀ ਰਹਿਣਗੇ। ਜ਼ਿਕਰਯੋਗ ਹੈ ਕਿ ਅੱਜ ਸੰਦੀਪ ਸਿੰਗਲਾ ਦੇ ਜਨਮਦਿਨ ਮੌਕੇ ਜਿੱਥੇ ਤੋਤਾਪੁਰੀ ਰੋਡ ਤੇ ਇੱਕ ਵਿਸ਼ਾਲ ਭੰਡਾਰੇ ਦਾ ਆਯੋਜਨ ਕੀਤਾ ਗਿਆ ਸੀ, ਉੱਥੇ ਹੀ ਸ਼ਹਿਰ ਦੇ ਮੁੱਖ ਕ੍ਰਾਂਤੀ ਚੌਂਕ ਵਿਖੇ ਵੀ ਸਿੰਗਲਾ ਪਰਿਵਾਰ ਵੱਲੋਂ ਲੰਗਰ ਲਗਾਇਆ ਗਿਆ।
ਸਾਡੇ ਨੌਜਵਾਨ ਆਗੂ ਸੰਦੀਪ ਸਿੰਗਲਾ ਜੀ, ਜਿਨ੍ਹਾਂ ਦੀ ਅਚਾਨਕ ਅ, ਸੜਕ ਦੁਰਘਟਨਾ ਦੇ ਵਿੱਚ ਅ, ਅ, ਮੌਤ ਹੋ ਗਈ ਸੀਗੀ, ਉਹਨਾਂ ਦੀ ਯਾਦ ਨੂੰ ਸਮਰਪਿਤ ਪਰਿਵਾਰ ਵੱਲੋਂ ਸਾਡੇ ਚੇਅਰਮੈਨ ਅਸ਼ੋਕ ਲ- ਲੱਖਾ ਜੀ ਨੇ ਉਹਨਾਂ ਵੱਲੋਂ ਸਮਾਗਮ ਰੱਖਿਆ ਗਿਆ ਹੈ, ਜਿਸ ਦੇ ਵਿੱਚ ਗਰੀਬ ਬੱਚਿਆਂ ਨੂੰ, ਅ, ਗਰੀਬ ਅਤੇ ਲੋੜਵੰਦ ਬੱਚਿਆਂ ਨੂੰ ਖਾਣੇ ਦਾ ਵੀ ਪ੍ਰਬੰਧ ਕੀਤਾ ਗਿਆ ਅਤੇ ਅ, ਠੰਡ ਨੂੰ ਧਿਆਨ ਦੇ ਵਿੱਚ ਰੱਖ ਰੱਖਦੇ ਹੋਏ ਕੱਪੜਿਆਂ ਦਾ ਵੀ ਉਹਨਾਂ ਵਾਸਤੇ ਪ- ਪ੍ਰਬੰਧ ਕੀਤਾ ਗਿਆ। ਮਾਨ ਸਾਹਿਬ ਜਦੋਂ ਦੀ ਵੀ ਸਾਡੀ ਸਰਕਾਰ ਆਈ ਹੈ, ਤਕਰੀਬਨ ਦੋ ਸਾਲ ਦਾ ਸਮਾਂ ਹੋਣ ਵਾਲਾ ਗਾ, ਲਗਾਤਾਰ ਮਾਨ ਸਾਹਿਬ ਵੱਲੋਂ ਕ- ਉਪਰਾਲੇ ਕੀਤੇ ਜਾ ਰਹੇ ਨੇ, ਜਿਵੇਂ ਨੌਜਵਾਨਾਂ ਨੂੰ ਨੌਕਰੀਆਂ ਦਾ ਦਿੱਤੀਆਂ ਜਾ ਰਹੀਆਂ ਨੇ। ਕੱਲ੍ਹ ਵੀ ਪੰਜ ਸੌ ਵੀਹ ਦੇ ਕਰੀਬ ਨ- ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਜਿਵੇਂ ਨਹਿਰੀ ਪਾਣੀ ਦੀ ਜਿਹੜੀ ਸਾਡੀ ਸਮੱਸਿਆ ਸੀਗੀ, ਉਹਦਾ ਵੀ ਹੱਲ ਕੀਤਾ ਗਿਆ। ਮੁਫਤ ਦੇ ਵਿੱਚ ਬਿਜਲੀ ਜਿਹੜੀ ਅਸੀਂ ਆਪਣਾ ਵਾਅਦਾ ਵਾ, ਉਹ ਵੀ ਅਸੀਂ ਨੇ ਪੂਰਾ ਕੀਤਾ। ਇਸੇ ਤਰੀਕੇ ਨਾਲ ਧੂਰੀ ਸ਼ਹਿਰ ਦੇ ਵਿੱਚ ਵੀ ਸਾਡੇ ਕੰਮ ਚੱਲ ਰਹੇ ਨੇ, ਜਿਸ ਤਰ੍ਹਾਂ ਅ, ਜਿਹੜਾ ਪਾਣੀ ਦਾ ਨਿਕਾਸ ਦਾ ਸੂਆ ਸੀਗਾ, ਉਸ ਨੂੰ ਅ, ਢੱਕਣ ਦੇ ਲਈ ਅ, ਉਸ 'ਤੇ ਵੀ ਅ, ਕਰੋੜਾਂ ਰੁਪਏ ਦੇ ਪ੍ਰੋਜੈਕਟ ਚੱਲ ਰਹੇ ਨੇ ਅਤੇ ਪਿੰਡਾਂ ਦੇ ਵਿੱਚ ਵੀ ਕਈ ਕਈ ਕਰੋੜ ਦੇ ਪ੍ਰੋਜੈਕਟ ਚੱਲ ਰਹੇ।
ਕੀ ਕਹੋਗੇ, ਪੰਜਾਬ ਸਰਕਾਰ ਵੱਲੋਂ ਦੇਖਿਆ ਸਿੱਖਿਆ ਦੇ ਮਿਆਰ ਨੂੰ ਲੈ ਕੇ, ਸਿਹਤ ਸੇਵਾਵਾਂ ਨੂੰ ਲੈ ਕੇ ਅੱਗੇ ਅ, ਕੰਮ ਕੀਤੇ ਹਨ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਜੀ, ਅ, ਮਾਨ ਸਾਹਿਬ ਵੱਲੋਂ ਜੋ ਜਦੋਂ ਸਰਕਾਰ ਬਣੀ ਸੀ ਤਾਂ ਸਭ ਤੋਂ ਵੱਡਾ ਜਿਹੜਾ ਅਸੀਂ ਨੇ ਮੁੱਖ ਟੀਚਾ ਰੱਖਿਆ ਸੀਗਾ, ਸਾਡੇ ਨੌਜਵਾਨਾਂ ਨੂੰ, ਬੱਚਿਆਂ ਦੇ ਲਈ ਅ, ਪੜ੍ਹਾਈ ਦਾ ਪੱਧਰ ਨੂੰ ਉੱਚਾ ਚੱਕਣ ਦੇ ਲਈ ਅ, ਰੱਖਿਆ ਗਿਆ ਸੀਗਾ, ਜਿਸ ਨੂੰ ਅਸੀਂ ਪੂਰਾ ਕਰਦੇ ਹੋਏ ਜਿਹੜੇ ਸਾਡੇ ਟੀਚਰ ਨੇਗੇ ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਵੀ ਭੇਜ ਰਹੇ ਹੈਗੇ ਅਤੇ ਜਿਹੜੇ ਸਕੂਲਾਂ ਦੀ ਅ, ਅ, ਸਥਿਤੀ ਸੀ, ਮਾੜੀ ਸਥਿਤੀ ਸੀ, ਉਸ ਦਾ ਬਜਟ ਵਧਾ ਕੇ ਪੱਚੀ ਪਰਸੈਂਟ ਦਾ ਤੱਕ ਕੀਤਾ ਗਿਆ ਗਾ, ਜਿਸ ਦੇ ਵਿੱਚ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਜਿਹੜੇ ਸਕੂਲਾਂ ਦੇ ਵਿੱਚ ਚਾਰ ਦੀਵਾਰੀਆਂ ਨਹੀਂ ਸੀਗੀਆਂ, ਉਹਨਾਂ ਦੇ ਵਿੱਚ ਚਾਰ ਦੀਵਾਰੀਆਂ ਬਣ ਰਹੀਆਂ ਨੇ। ਕਈ ਸਕੂਲਾਂ ਦੇ ਵਿੱਚ ਜਿਹੜੇ ਕਮਰਿਆਂ ਦੀ ਜਿਹੜੀ ਹਾਲਾਤ ਸੀਗੇ ਬਹੁਤ ਮਾੜੇ ਸੀ ਅਤੇ ਡਿੱਗਣ ਵਾਲੇ ਸੀਗੇ, ਉੱਥੇ ਅਸੀਂ ਨਵੀਆਂ ਬਿਲਡਿੰਗਾਂ ਬ- ਬਣਾ ਰਹੇ ਹਾਂ।
ਦੋ ਹਜ਼ਾਰ ਚੌਵੀ ਦਾ ਚੋਣਾਂ ਨੂੰ ਲੈ ਕੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਮੈਦਾਨ ਦੇ ਵਿੱਚ ਆਉਂਗੇ?
ਦੇਖੋ ਜੀ, ਅਸੀਂ ਵਿਕਾਸ ਦੇ ਮੁੱਦੇ ਤੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਸੀ ਤੇ ਵਿਕਾਸ ਦੇ ਮੁੱਦਿਆਂ ਤੇ ਲਗਾਤਾਰ ਕੰਮ ਕਰ ਰਹੇ ਹਾਂ। ਇਹਨਾਂ ਮੁੱਦਿਆਂ ਨੂੰ, ਚਾਹੇ ਉਹ ਬਿਜਲੀ ਦਾ ਹੋਵੇ, ਚਾਹੇ ਉਹ ਪਾਣੀ ਦਾ ਮੁੱਦਾ ਹੋਵੇ, ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਨੇ ਕੰਮ ਕੀਤੇ ਨੇ। ਐਜੂਕੇਸ਼ਨ ਦਾ ਮੁੱਦਾ ਹੋਵੇ, ਇਹਨਾਂ ਮੁੱਦਿਆਂ ਤੇ ਹੀ ਅਸੀਂ ਚੋਣ ਲੜਾਂਗੇ।
ਕੱਟ।
ਸਾਡੇ ਵੱਡੇ ਵੀਰ ਸਾਨੂੰ ਵਿਛੋੜਾ ਦੇ ਗਏ ਸੀ ਕੁਝ ਟਾਈਮ ਪਹਿਲਾਂ, ਸੰਦੀਪ ਸਿੰਗਲਾ ਜੀ। ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਅੱਜ ਇਹ ਗਰਮ ਕੱਪੜੇ ਵੰਡਣ ਦਾ ਤੇ ਲੰਗਰ ਦਾ ਪ੍ਰੋਗਰਾਮ ਸਾਡੇ ਸਤਿਕਾਰਯੋਗ ਸ਼੍ਰੀ ਅਸ਼ੋਕ ਲੱਖਾ ਜੀ ਚੇਅਰਮੈਨ ਜੀ ਨੇ, ਜੋ ਆਪਣੇ ਪੰਜਾਬ ਗਊ ਸੇਵਾ ਕਮਿਸ਼ਨ ਦੇ, ਮੇਰੇ ਛੋਟੇ ਵੀਰ ਸ਼ਾਮ ਸਿੰਗਲਾ ਜੀ, ਇਹਨਾਂ ਸਾਰੇ ਪਰਿਵਾਰ ਵੱਲੋਂ ਅੱਜ ਦਾ ਇਹ ਪ੍ਰੋਗਰਾਮ ਰੱਖਿਆ ਗਿਆ ਹੈ, ਤਾਂ ਕਿ ਕਿਉਂਕਿ ਸੰਦੀਪ ਸਿੰਗਲਾ ਜੀ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਮੁੱਢ ਬੰਨ੍ਹਿਆ ਧੂਰੀ ਦੇ ਵਿੱਚ, ਉਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਰਿਹਾ ਹੈ। ਸ਼ਹਿਰ ਦੇ ਵਿੱਚ ਸੰਦੀਪ ਸਿੰਗਲਾ ਜੀ ਹੀ ਵਿਚਰਦੇ ਸੀ ਤੇ ਜਦੋਂ ਦੇ ਸੀ ਐਮ ਸਾਹਿਬ ਫਿਰ ਇੱਥੋਂ ਧੂਰੀ ਤੋਂ ਐਮ ਐਲ ਏ ਬਣੇ ਨੇ, ਅੱਗੇ ਸੀ ਐਮ ਦਾ ਅਹੁਦਾ ਸੰਭਾਲਿਆ, ਤਾਂ ਧੂਰੀ ਦੇ ਡਿਵੈਲਪਮੈਂਟ ਦੇ ਵਿੱਚ ਵੀ ਇਸ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ। ਤਾਂ ਅੱਜ ਮਾਤਾ ਹਰਪਾਲ ਕੌਰ ਜੀ ਵਿਸ਼ੇਸ਼ ਤੌਰ ਤੇ, ਸੀ ਐਮ ਸਾਹਿਬ ਦੇ ਮਾਤਾ ਜੀ ਵਿਸ਼ੇਸ਼ ਤੌਰ ਤੇ ਇੱਥੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਨੇ। ਅ, ਇੱਕ ਤਰ੍ਹਾਂ ਦੀ ਇਹ ਸ਼ਰਧਾਂਜਲੀ ਵੀ ਹੈ ਅ, ਸੰਦੀਪ ਸਿੰਗਲਾ ਜੀ ਨੂੰ। ਹਰ ਸਾਲ ਇਹ ਪਰਿਵਾਰ, ਸ਼੍ਰੀ ਅਸ਼ੋਕ ਲੱਖਾ ਜੀ ਦਾ ਪਰਿਵਾਰ, ਇਹ ਹਰ ਸਾਲ ਹੀ ਇਸ ਤਰੀਕੇ ਦਾ ਇਹ ਜਿਹੜਾ ਗਰਮ ਕੱਪੜੇ ਵੰਡਣ ਦਾ ਜਾਂ ਸਮਾਜ ਸੇਵਾ ਦਾ ਫੰਕਸ਼ਨ ਰੱਖ ਕੇ ਉਹਨਾਂ ਦੀ ਉਹਨਾਂ ਦੇ ਜਨਮ ਦਿਨ ਮਨਾਉਂਦੇ ਨੇ। ਅ, ਧੂਰੀ ਸ਼ਹਿਰ ਦੇ ਜੀ ਮੇਰਾ ਖਿਆਲ ਹੈ ਕਿ ਖੁਸ਼ਕਿਸਮਤੀ ਹੈ ਧੂਰੀ ਸ਼ਹਿਰ ਦੀ, ਜਿਹੜਾ ਇੱਕ ਸੀ ਐਮ ਉਹਨਾਂ ਨੂੰ ਐਜ਼ ਐਮ ਐਲ ਏ ਮਿਲਿਆ, ਕਿਉਂਕਿ ਧੂਰੀ ਸ਼ਹਿਰ ਦੇ ਬੜੇ ਵੱਡੇ ਵੱਡੇ ਕੰਮ, ਜਿਹੜਾ ਇੱਕ ਹੁਣ ਇੱਕ ਮੌਜੂਦਾ ਕੰਮ ਚੱਲ ਰਿਹਾ ਹੈ ਅ, ਸੂਏ ਦਾ, ਜਿਹੜਾ ਧੂਰੀ ਦਾ ਸੂਆ ਸੀ ਉਹ ਇੱਕ ਤਰ੍ਹਾਂ ਦਾ ਉਹ ਡਸਟਬਿਨ ਵਾਂਗੂ ਵਰਤਿਆ ਜਾ ਰਿਹਾ ਸੀ। ਜਿੰਨਾ ਸ਼ਹਿਰ ਦਾ ਕੂੜਾ ਸੀ, ਗੰਦ ਸੀ, ਉਹ ਸੂਏ ਦੇ ਵਿੱਚ ਸੁੱਟਿਆ ਜਾਂਦਾ ਸੀ। ਤਾਂ ਹੁਣ ਉਹ ਸੂਏ ਨੂੰ ਬੰਦ ਕਰਨ ਦਾ, ਅ, ਬੰਦ ਦਾ ਤੋਂ ਮੇਰਾ ਭਾਵ ਹੈ ਕਿ ਕਵਰ ਕਰਨ ਦਾ, ਉਹ ਇੱਕ ਕਵਰਡ ਹੋ ਜਾਊਗਾ ਸੂਆ, ਤਾਂ ਉਹਦਾ ਪਾਣੀ ਹੈ ਜਿਹੜਾ ਉਹ 'ਚ ਫਲੋ 'ਚ ਵੀ ਕੋਈ ਰੁਕਾਵਟ ਨਹੀਂ ਆਊਗੀ ਤੇ ਜਿਹੜੀ ਉਹ ਸਾਫ਼ ਸਫਾਈ ਦੀ ਵੀ ਕੋਈ ਦਿੱਕਤ ਨਹੀਂ ਰਹੂਗੀ ਤੇ ਸ਼ਹਿਰ ਵਾਲਿਆਂ ਨੂੰ ਵੀ ਜਿਹੜੀ ਗੰਦਗੀ ਤੋਂ ਉਹ ਰਾਹਤ ਮਿਲੂਗੀ ਉਹ ਸੂਆ ਬਣਨ ਨਾਲ। ਬਾਕੀ ਜਿਹੜੇ ਹੋਰ ਡਿਵੈਲਪਮੈਂਟ ਦੇ ਕੰਮ ਹੈ, ਜਿਹੜੇ ਬੇਸਿਕ ਕੰਮ ਹੈ, ਜਿਵੇਂ ਕੱਲ੍ਹ ਵੀ ਅਸੀਂ ਗੱਲ ਕੀਤੀ ਸੀ, ਉਹ ਨਾਲ ਦੀ ਨਾਲ ਚੱਲ ਰਹੇ ਨੇ। ਸੜਕਾਂ ਦਾ ਹੋ ਗਿਆ, ਸੀਵਰੇਜ ਦਾ ਹੋ ਗਿਆ, ਉਹ ਸਾਰੇ ਕੰਮ ਚੱਲ ਰਹੇ ਨੇ।